ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹਗੜ੍ਹ ਸਾਹਿਬ ਜ਼ਿਲ੍ਹਾ, ਸਥਿਤੀ ਬੇਹੱਦ ਜ਼ਿਆਦਾ ਗੰਭੀਰ ਹੈ, ਬੇਹੱਦ ਜ਼ਿਆਦਾ। ਦੋਏ ਗੁਰੂ ਘਰ ਘਿਰ ਗਏ ਪਾਣੀ 'ਚ। ਗੁਰੂ ਗ੍ਰੰਥ ਸਾਹਿਬ ਮਹਾਰਾਜ ਯੂਨੀਵਰਸਿਟੀ, ਇੰਜੀਨੀਅਰਿੰਗ ਕਾਲਜ, ਸਾਰੇ ਵਿੱਦਿਅਕ ਅਦਾਰੇ ਪੰਦਰਾਂ ਤੱਕ ਸ਼ਾਇਦ ਬੰਦ ਕਰ ਦਿੱਤੇ, ਸਾਰੇ ਦਫ਼ਤਰ। ਤਬਾਹੀ ਮਚਾਤੀ, ਦੇਖ ਸਕਦੇ ਹੋ ਤਬਾਹੀ।
ਉਰੇ ਤਾਂ ਪਾਣੀ ਬਾਰਾਂ ਚੌਦਾਂ ਫੁੱਟ ਹੈ ਜੀ।
ਇੱਥੇ ਜਿਹੜੀ ਜਗ੍ਹਾ ਤੋਂ ਤੁਸੀਂ ਇਹ ਦੇਖ ਰਹੇ ਹੋ, ਉਰੇ ਬਾਰਾਂ ਬਾਰਾਂ ਫੁੱਟ, ਨੌ ਨੌ ਫੁੱਟ, ਦਸ ਦਸ ਫੁੱਟ ਪਾਣੀ ਹੈ, ਰੇਲਵੇ ਲਾਈਨ ਦੇ ਬਿਲਕੁਲ ਬਰਾਬਰ। ਦੇਖੋ, ਬਿਲਕੁਲ ਇਹ ਤਬਾਹੀ ਮਚਾਤੀ। ਫਤਿਹਗੜ੍ਹ ਸਾਹਿਬ ਵੱਲ ਨੂੰ ਜਾ ਰਹੇ ਆ, ਬਹੁਤ ਹੀ ਜ਼ਿਆਦਾ। ਜਦੋਂ ਬਾਨਵੇਂ ਚਾਰ ਅਠਾਸੀ ਚ ਆਏ ਸੀ, ਉਦੋਂ ਵੀ ਮਾਤ ਕਰ ਗਿਆ ਪਾਣੀ। ਕੁਛ ਵੀ ਨਹੀਂ, ਫਸਲਾਂ, ਤੂੜੀ ਦੇ ਕੁੱਪ ਬੇਹੱਦ ਜ਼ਿਆਦਾ ਆ। ਸਾਰੇ ਡੰਗਰਾਂ ਦਾ ਜਿਹੜੇ ਖੇਤਾਂ 'ਚ ਰਹਿੰਦੇ ਨੇ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਅੱਠ ਅੱਠ ਨੌ ਨੌ ਫੁੱਟ ਪਾਣੀ ਹੈ, ਲੋਕ ਵਿਚਾਰੇ ਦੇਖਦੇ ਨੇ ਜੀ ਖੜੇ। ਬਹੁਤ ਮਾੜੀ ਹਾਲਤ ਹੋ ਗਈ। ਬਹੁਤ ਤੇਜ਼, ਨਹਿਰ ਨਾਲੋਂ ਵੀ ਵੱਧ ਤੇਜ਼ ਪਾਣੀ ਚੱਲ ਰਿਹਾ।
ਆ ਇੱਧਰ ਦੇਖ, ਉੱਥੇ ਜਾ ਕੇ।
ਤੇ ਇੱਧਰ ਇਸ ਪਾਸੇ ਇਸ ਪਾਸੇ ਤੁਹਾਨੂੰ ਦਿਖਾਉਨੇ ਆ, ਪਿੰਡਾਂ ਦੇ ਪਿੰਡ ਡੁੱਬ ਗਏ ਸਾਡੇ ਇੱਧਰਲੇ ਪਾਸੇ। ਮੈਂ ਦਿਖਾਉਨੇ ਆ ਤੁਹਾਨੂੰ, ਇੱਧਰਲੇ ਪਾਸੇ ਜੀਟੀ ਰੋਡ ਆ ਗਿਆ, ਰੇਲਵੇ ਲਾਈਨ ਆ ਗਈ ਤੇ ਨਾਲ ਨਹਿਰ ਆ ਗਈ ਭਾਖੜਾ। ਆਹ ਪਾਸਾ ਤੁਹਾਨੂੰ ਦਿਖਾਉਨੇ ਆ, ਬਹੁਤ ਮਾੜੀ ਹਾਲਤ ਇਹਨਾਂ ਪਿੰਡਾਂ ਦੀ। ਸਾਡੇ ਪਿੰਡ ਵੀ ਬੇਹੱਦ ਜ਼ਿਆਦਾ ਮਾੜੀ ਹਾਲਤ ਹੈ। ਪਿੰਡਾਂ ਦੇ ਪਿੰਡ ਫਤਿਹਗੜ੍ਹ ਸਾਹਿਬ ਦੇ ਡੁੱਬ ਗਏ ਸਾਡੇ ਸਾਰੇ ਪਿੰਡ। ਸਾਰੇ ਪ੍ਰਸ਼ਾਸਨ ਨੂੰ, ਹੋਰ ਨੂੰ ਬੇਨਤੀਆਂ ਕਰ ਰਹੇ ਆ। ਇੱਧਰ ਦੇਖੋ, ਇੱਧਰਲੇ ਪਾਸੇ ਦੇਖਣ ਵਾਲੇ ਹਾਲਾਤ ਨੇ ਪਿੰਡਾਂ ਦੇ। ਇੰਨਾ ਜ਼ਿਆਦਾ ਮਾੜੀ ਹਾਲਤ ਹੈ ਕਿ ਕਦੇ ਕਿਸੇ ਕਿਸੇ ਨੇ ਸ਼ਾਇਦ ਕਲਪਨਾ ਵੀ ਨਹੀਂ ਕੀਤੀ ਹੋਣੀ। ਬਹੁਤ ਜ਼ਿਆਦਾ ਮਾੜੀ ਹਾਲਤ ਹੈ ਜੀ। ਆਹ ਦੇਖੋ, ਇੱਧਰ ਸਾਰੇ ਪਿੰਡ ਬੁਰੀ ਤਰ੍ਹਾਂ ਡੁੱਬ ਗਏ ਆ, ਸਾਰੇ ਪਿੰਡ ਦੇਖ ਸਕਦੇ ਹੋ ਤੁਸੀਂ ਪਾਣੀ। ਖਾਲਸਾ ਬਾਈ। ਹਾਂਜੀ ਪੁੱਤਰ, ਦੇਖ ਸਕਦੇ ਹੋ ਕਿ ਭਾਖੜਾ ਨਹਿਰ ਵਾਂਗ ਪਾਣੀ ਜਾ ਰਿਹਾ, ਸਾਰੇ ਪਿੰਡ।
ਭਰ ਕੇ ਇੱਧਰੋਂ ਆ ਰਿਹਾ, ਫਤਿਹਗੜ੍ਹ ਸਾਹਿਬ ਤੋਂ ਪਾਣੀ ਆ ਰਿਹਾ ਹੈ।
ਇਹ ਸਾਰਾ ਫਤਿਹਗੜ੍ਹ ਸਾਹਿਬ ਗੁਰੂ ਘਰ ਕੋਲੋਂ ਆ ਰਿਹਾ ਜੀ ਪਾਣੀ। ਆ ਸਾਰੇ ਪਿੰਡ ਦੂਰ ਦੂਰ ਤੱਕ, ਜਿੰਨੀ ਦੂਰ ਤੱਕ ਨਿਗਾਹ ਜਾਂਦੀ ਹੈ, ਸਾਰੇ ਡੁੱਬ ਗਏ। ਦੇਖੋ
ਇੱਥੋਂ ਡੁੱਬ ਗਿਆ, ਇੱਥੋਂ ਹੀ ਰੋਡ ਡੁੱਬ ਗਿਆ ਪਾਣੀ ਇੱਥੋਂ ਸਾਰਾ ਪਾਣੀ ਇੱਥੋਂ ਡੁੱਬਿਆ ਸਾਰਾ।
ਹੈਂ ਜੀ, ਸਾਰੇ ਆ ਬਗਲ ਉਹ ਮਿੱਲਾਂ ਫੈਕਟਰੀਆਂ ਸਭ ਚੱਕਤੀਆਂ। ਬਹੁਤ ਹੀ ਨਾਜ਼ੁਕ ਸਥਿਤੀ ਬਣੀ ਹੋਈ ਹੈ। ਆਓ ਜੀ, ਠੀਕ ਹੈ, ਚੜ੍ਹਦੀ ਕਲਾ।
ਹੋ ਜਥੇਦਾਰ ਜੀ।
ਬਹੁਤ ਪ੍ਰਸ਼ਾਸਨ ਜਿਹੜਾ ਵਿਚਾਰਾ ਭੱਜਿਆ ਫਿਰਦਾ ਨਾਲ ਲੋਕਾਂ ਦੇ ਗੱਡੀਆਂ 'ਚ, ਜਿੰਨੇ ਜੋਗੇ ਹੈਗੇ ਸਾਰੇ ਲੱਗੇ ਹੋਏ ਨੇ। ਆ ਤਾਂ ਖਾਰ ਪਾਤੀ, ਰੋਡ ਰੂਡ ਚੱਕ ਤੇ ਸਾਰੇ।
ਮਹਾਰਾਜ ਬਾਬਾ ਜੀ,
ਮਹਾਰਾਜ ਜੀ ਕੀ ਹਾਲ ਹੈ?
ਹੋਰ ਠੀਕ ਠਾਕ?
ਕਿਵੇਂ ਇੱਧਰ ਪਿੰਡਾਂ ਦੀ ਹਾਲਤ?
ਆਹੀ ਇੱਧਰ ਆ ਜਿਹੜੇ ਪਿੰਡ ਇੱਧਰ ਉਹ ਹੋਈ ਹੈ ਜੀ।
ਬੁਰੀ ਹਾਲਤ ਹੋ ਗਈ ਹੈ ਨਾ।
ਹੂੰ।
ਜਾਬ ਨਹੀਂ ਹੋ ਸਕਦਾ, ਬਸ ਥੋੜੀ ਜਿਹੀ ਦੂਰੇ ਜਾ ਹੁੰਦਾ। ਰਸਤੇ ਸਾਰੇ ਆ ਦੇਖੋ, ਰਸਤੇ ਸਾਰੇ ਚੱਕ ਤੇ, ਪਾਣੀਓ ਪਾਣੀ ਆ ਸਾਰੇ ਕਿਤੇ। ਇੱਕ ਮੇਰੀ ਖਾਲਸਾ ਏਡ ਨੂੰ ਮੇਰੀ ਗੱਲ ਵੀ ਹੋਈ ਆ ਅਮਰਪ੍ਰੀਤ ਸਿੰਘ ਉਹਨਾਂ ਨਾਲ, ਤੇ ਸਾਡੇ ਏਰੀਏ 'ਚ ਖਾਲਸਾ ਏਡ ਨੂੰ ਜੇ ਭਾਈ ਰਵੀ ਸਿੰਘ ਹੋਣੀ ਜਾਂ ਕੋਈ ਸਿੰਘ ਖਾਲਸਾ ਏਡ ਦਾ ਸੁਣਦਾ ਹੋਵੇ, ਉਹਨਾਂ ਨੂੰ ਬੇਨਤੀ ਹੈ ਹੱਥ ਬੰਨ੍ਹ ਕੇ ਕਿ ਤੁਸੀਂ ਜ਼ਰੂਰ ਯਾਰ ਸਾਡੇ ਏਰੀਏ 'ਚ ਮਦਦ ਕਰਿਓ। ਸਭ ਸੜਕਾਂ ਛੁੜਕਾਂ ਸਭ ਟੁੱਟ ਗਿਆ ਜੀ। ਆਹ ਦੇਖੋ ਪਾਣੀ ਇਸ ਪਾਸਿਓਂ ਵੀ ਪਾਣੀ ਚੱਲ ਰਿਹਾ।
ਸੜਕ ਸੜਕ।
ਉਹ ਸੜਕਾਂ ਦੇ ਉੱਤੇ ਬੁਰਾ ਹਾਲ ਹੋ ਗਿਆ ਸਾਰੇ ਕਿਤੇ। ਜਿਹੜੇ ਕਦੇ ਪਾਣੀ ਚੱਲਿਆ ਨਹੀਂ ਸੀ ਪੁਲਾਂ ਥੱਲੇ ਜੀ, ਉਹ ਵੀ ਭਰੇ ਆ ਰਹੇ ਨੇ ਸਾਰੇ। ਇੱਕ ਖਾਲਸਾ ਏਡ ਨੂੰ ਬੇਨਤੀ ਹੈ ਜੀ, ਭਾਖੜਾ ਨਹਿਰ ਜਿੰਨਾ ਪਾਣੀ ਚੱਲ ਰਿਹਾ ਆਮ ਆਮ ਉਹਨਾਂ ਚ ਪਤਾ ਨਹੀਂ ਕਿੱਥੋਂ ਆ ਗਿਆ ਇੰਨਾ। ਕੁਦਰਤ ਦੀ ਕਰੋਪੀ ਹੈ, ਆਪਾਂ ਕਿਸੇ ਤੇ ਇਲਜ਼ਾਮ ਵੀ ਨਹੀਂ ਲਾ ਸਕਦੇ। ਕੁਦਰਤ ਦੀ ਕਰੋਪੀ ਹੈ, ਸਾਰੇ Punjab 'ਚ ਇਹੀ ਹਾਲਤ ਹੈ। ਲੇਕਿਨ ਖਾਲਸਾ ਏਡ ਨੂੰ ਮੇਰੀ ਬੇਨਤੀ ਹੈ ਕਿ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਜ਼ਰੂਰ ਤੁਸੀਂ ਮਦਦ ਕਰੋ। ਦੇਖੋ ਸਭ ਕੁਛ ਹੜਾ ਕੇ ਲੈ ਗਏ ਜੀ। ਆਹ ਸਾਰੀਆਂ ਫੈਕਟਰੀਆਂ ਦੀਆਂ ਕੰਧਾਂ, ਦਰਖਤ, ਇੰਨੀ ਤੇਜ਼ ਪਾਣੀ ਆ ਰਿਹਾ, ਗੱਲ ਛੱਡ ਦੋ, ਬਹੁਤ ਮਾੜੀ ਹਾਲਤ ਹੈ। ਕਈ ਪਿੰਡਾਂ 'ਚ ਛੇ ਛੇ ਫੁੱਟ ਪਾਣੀ, ਪੰਜ ਪੰਜ ਛੇ ਛੇ ਫੁੱਟ ਪਾਣੀ, ਸਾਰਾ ਕੁਝ ਤਹਿਸ ਨਹਿਸ ਹੋ ਗਿਆ। ਤੇ ਚਲੋ ਹੁਣ ਫਤਿਹਗੜ੍ਹ ਸਾਹਿਬ ਚੱਲਦੇ ਆਂ ਜੀ। ਉੱਥੋਂ ਫੋਨ ਕਰਿਆ ਕਿਸੇ ਨੇ ਕਿ ਜੋਤੀ ਸਰੂਪ ਸਾਹਿਬ ਗੁਰਦੁਆਰਾ ਸਾਹਿਬ ਵਾਲੇ ਪਾਸੇ ਆਓ, ਜੇ ਜਾ ਹੋ ਗਿਆ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਆ ਕਿ ਚਲੇ ਜਾਈਏ। ਟਰੈਕਟਰ ਲੈ ਕੇ ਆਏ ਆ, ਬਹੁਤ ਮਾੜੀ ਹਾਲਤ ਹੈ, ਗੱਡੀਆਂ ਲੈ ਕੇ ਆਏ ਆ ਦੋ। ਚਲੋ ਠੀਕ ਹੈ ਜੀ, ਫੇਰ ਤੁਹਾਨੂੰ ਦਿਖਾਉਣੇ ਆ ਫਤਿਹਗੜ੍ਹ ਸਾਹਿਬ। ਸਾਡੇ ਤਾਂ ਇੱਧਰ ਬੁਰੀ ਹਾਲਤ ਹੋ ਗਈ, ਪਰ ਇੱਕ ਹੋ ਗਿਆ ਤਲਵਾੜੇ ਕਿ ਅਸੀਂ ਜਿਹੜੇ ਰੋਡ ਤੀ ਉਹ ਪੱਟਤੇ ਸਾਰੇ, ਪਾਣੀ ਸਾਰਾ ਨਿਕਲ ਗਿਆ। ਤੇ ਨਿਕਲਿਆ ਤਾਂ ਨਹੀਂ, ਡਾਫ ਲਾ ਕੇ ਖੜ ਗਿਆ, ਜਣੀ ਜਿਹੜਾ ਘਟਿਆ ਸੀ ਪਾਣੀ ਥੋੜਾ ਘਟਿਆ। ਤੇ ਗੁਰੂ ਸਾਹਿਬ ਅੱਗੇ ਅਰਦਾਸ ਕਰੋ ਕਿ Punjab ਤੇ ਮਿਹਰ ਭਰਿਆ ਹੱਥ ਰੱਖਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਕਿਰਪਾ ਕਰੋ Punjab ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।